ਜਿਹੜਾ 300-400 ਸਾਲ ਤੋਂ ਦੌਰ ਚੱਲ ਰਿਹਾ, ਵੈਸਟ ਤੋਂ ਸ਼ੁਰੂ ਹੋਇਆ ਸੀਗਾ, ਉਹਦੇ ਕਰਕੇ ਜਿਹੜੀ ਇੰਡਸਟਰੀਲਾਈਜੇਸ਼ਨ ਹੋਈ, ਅਰਬਨਾਈਜੇਸ਼ਨ ਹੋਈ, ਉਸ ਤੋਂ ਬਾਅਦ ਗਲੋਬਲਾਈਜੇਸ਼ਨ ਹੋਈ ਤੇ ਹੁਣ ਜੋ ਲੇਟੈਸਟ ਯੁੱਗ ਡਿਜੀਟਾਈਜੇਸ਼ਨ ਦਾ, ਉਹਦੇ ਪੰਜਾਬ ਤੇ ਇਸ਼ੂ ਅਸਰ ਹੋਣੇ ਨੇ, ਪੰਜਾਬ ਦੀ ਖੇਤੀ ਤੇ ਹੀ ਹੋਣੇ ਨੇ। ਜਿਸ ਤਰ੍ਹਾਂ ਅੱਜ ਹੁਣ ਕਿੰਨੀ ਗਰਮੀ ਆ ਫਰਵਰੀ ਦੇ ਵਿੱਚ, ਤੇ ਉਹਦੇ ਚੱਲਦਿਆਂ ਇਹ ਅੰਦਾਜ਼ਾ ਲੱਗ ਰਿਹਾ ਕਿ ਕਣਕ ਦਾ ਝਾੜ ਘਟ ਜਾਣਾ। 2 ਸਾਲ ਪਹਿਲਾਂ ਵੀ ਘਟਿਆ ਸੀਗਾ, 1/3 ਘਟ ਗਿਆ ਸੀਗਾ। ਇਹ ਜਿਹੜਾ ਸਾਰਾ ਇਹ ਗੈਂਗਸਟਰ ਦਾ ਫੀਨੋਮਨਾ, ਜੋ ਇਹ ਨਸ਼ਿਆਂ ਦਾ ਫੀਨੋਮਨਾ, ਈਵਨ ਜੋ ਪ੍ਰਵਾਸ ਦਾ ਫੀਨੋਮਨਾ, ਇਹ ਤਾਂ ਲੱਛਣ ਨੇ, ਮੁੱਦੇ ਥੋੜ੍ਹੀ ਨੇ। ਤੇ ਪੰਜਾਬ ਦਾ ਜਿਸ ਪੱਧਰ ਦੇ ਉੱਤੇ ਘਾਣ ਬੱਚਾ ਪੀੜਿਆ ਜਾਣਾ, ਉਹ ਕਿਸੇ ਵੀ ਤਰ੍ਹਾਂ ਸਾਡੀ ਤਵੱਜੋ 'ਚ ਕਿਸੇ ਵੀ ਪੱਧਰ ਤੇ, ਈਵਨ ਯੂਨੀਵਰਸਿਟੀਆਂ 'ਚ ਵੀ ਪੋਲਿਟਿਕਸ ਦੀ ਡਿਸਕਸ਼ਨ ਦੇ ਪੱਧਰ ਤੇ ਹੈ ਨਹੀਂ, ਜਿਹਦਾ ਅਸਰ ਸਾਡੇ ਤੇ ਪੈਣਾ ਬਹੁਤ ਵੱਡਾ। ਹੁਣ ਪੋਲਿਟਿਕਸ ਦੇ ਮੁੱਦੇ ਨਹੀਂ, ਦਾਇਰੇ ਤੈਅ ਹੋ ਸਕਦੇ। ਉਹ ਇਸ ਕਰਕੇ ਕਿ ਹੁਣ ਕੁਝ ਵੀ ਆਈਸੋਲੇਸ਼ਨ 'ਚ ਨਹੀਂ ਹੈ। ਮਤਲਬ ਇੱਕ ਪੰਜਾਬ ਦੀ ਪੋਲਿਟਿਕਸ ਦੇ ਉਹ ਦਾਇਰੇ ਨੇ ਜਿਹੜੇ ਜੋ ਇੰਟਰਨੈਸ਼ਨਲ ਜਾਂ ਗਲੋਬਲ ਪੱਧਰ ਦੇ ਉੱਤੇ ਸਾਰੇ ਮਸਾਇਲ ਚੱਲ ਰਹੇ ਨੇ, ਜਿਸ ਤਰ੍ਹਾਂ ਜਿਸ ਪਾਸੇ ਨੂੰ ਸਾਰੀ ਦੁਨੀਆ ਨੇ ਜਾਣਾ, ਉਹਦੇ ਪੰਜਾਬ ਤੇ ਅਸਰ ਨੇ। ਇੱਕ ਇੰਡੀਆ ਪੋਲੀਟੀਕਲੀ ਇੰਡੀਅਨ ਸਟੇਟ ਦਾ ਇੱਕ ਹਿੱਸਾ ਹੈ, ਉਹਦੇ ਕਰਕੇ ਜਿਹੜੀਆਂ ਚੁਣੌਤੀਆਂ, ਸਮੱਸਿਆਵਾਂ, ਪੋਲੀਟੀਕਲ ਮਸਲੇ ਨੇ, ਉਹਨਾਂ ਦਾ ਇੱਕ ਦਾਇਰਾ ਹੈ। ਇੱਕ ਪੰਜਾਬ ਆਪਣੇ ਆਪ ਦੇ ਵਿੱਚ ਇੱਕ ਬਹੁਤ ਬੁਲੰਦ ਹਸਤੀ ਰੱਖਦਾ, ਹਿਸਟੋਰੀਕਲੀ ਵੀ, ਜੀਓਗ੍ਰਾਫਿਕਲੀ ਵੀ ਤੇ ਕਲਚਰਲੀ ਵੀ, ਸਾਰੀ ਤਰ੍ਹਾਂ ਹੀ ਉਹਦੇ ਆਪਣੇ ਨੇ। ਤੇ ਇੱਕ ਦਾਇਰੇ ਖਾਲਸਾ ਪੰਥ ਦੇ ਨੇ, ਕਿਉਂਕਿ ਇੱਦਾਂ ਦਾ ਪੰਥ ਚਲੋ ਇੱਕ ਗਲੋਬਲ ਹੋਂਦ ਹੈ, ਪਰ ਪੰਜਾਬ ਖਾਲਸਾ ਪੰਥ ਦੀ ਇੱਕ ਕੇਂਦਰੀ ਸਥਾਨ, ਇਤਿਹਾਸਕ ਸਥਾਨ ਰਿਹਾ, ਉਹਦੇ ਕਰਕੇ ਨੇ। ਸੋ ਦਾਇਰੇ ਨੇ ਪੰਜਾਬ ਦੇ। ਸੋ ਇਹਨਾਂ ਦਾਇਰਿਆਂ ਦੇ ਬਾਰੇ ਗੱਲ ਕਰਨ ਜਾਂ ਗੱਲ ਸਮਝਣ ਦੇ ਵਿੱਚ ਦੋ ਮੇਰੇ ਖਿਆਲ 'ਚ ਸਮੱਸਿਆਵਾਂ ਨੇ ਜਿਹੜੀਆਂ ਆਪਾਂ ਨੂੰ ਇਹ ਗੱਲ ਕਰਨ ਤੋਂ ਪਹਿਲਾਂ ਸਮਝਣੀਆਂ ਚਾਹੀਦੀਆਂ ਨੇ, ਮੈਨੂੰ ਕਹਿਣ ਤੋਂ, ਤੁਹਾਨੂੰ ਸੁਣਨ ਤੋਂ। ਇੱਕ ਇਹ ਆ ਕਿ ਜਿਸ ਤਰ੍ਹਾਂ ਦੀ ਹੁਣ ਵਿੱਦਿਆ ਪ੍ਰਬੰਧ ਰਾਹੀਂ ਜਾਂ ਬਾਕੀ ਵੀ ਜਿਹੜਾ ਓਵਰਆਲ ਸਾਰਾ ਸਿਸਟਮ ਹੈ, ਉਹਦੇ ਰਾਹੀਂ ਇੱਕ ਸ਼ਖਸੀਅਤ ਦੀ ਘਾੜਤ ਘੜੀ ਜਾ ਰਹੀ, ਉਹਦੇ ਵਿੱਚ ਜਿਹੜਾ ਮਨ ਹੈ, ਜਿਹੜੀ ਤੁਹਾਡੀ ਬੁੱਧ ਹੈ, ਉਹ ਚੀਜ਼ਾਂ ਨੂੰ ਬਹੁਤ ਆਬਜੈਕਟਿਵਲੀ ਦੇਖਣ ਦੀ ਆਦਤ 'ਚ ਹੈ। ਉਹ ਸਬਜੈਕਟਿਵਿਟੀ ਚੀਜ਼ਾਂ ਉਹਨਾਂ ਤੋਂ ਦੇਖ ਨਹੀਂ ਹੁੰਦੀਆਂ। ਜਿਹੜੇ ਮੈਂ ਸਵਾਲ ਵੀ ਸੁਣੇ ਨੇ, ਉਹ ਇਸੇ ਚੱਕਰ ਹੈ ਕਿ ਬੰਦਿਆਂ ਨੂੰ ਬਹੁਤ ਸਪਸ਼ਟ, ਐਨ ਸਪਸ਼ਟ ਦਿਸਦਾ ਹੋਣਾ ਚਾਹੀਦਾ। ਜਿੱਦਾਂ ਡਿਜੀਟਲ ਸਿਗਨਲ ਆਉਂਦਾ ਨਾ ਵੀ 16 ਦੀਆਂ 16 ਬਿਟ ਰਲਣੀਆਂ ਚਾਹੀਦੀਆਂ ਨੇ, ਐਨਾਲੌਗ ਵਾਂਗੂ ਕੰਮ ਨਹੀਂ ਰਹਿ ਗਿਆ ਹੁਣ। ਇਹ ਇੱਕ ਦਿੱਕਤ ਹੈ। ਦੂਸਰੀ ਦਿੱਕਤ ਇਹ ਆ ਕਿ ਪੋਲਿਟਿਕਸ ਦੇ ਬਾਰੇ ਜਿਹੜੀ ਅਕੈਡਮਿਕਸ 'ਚ ਗੱਲਬਾਤ ਚੱਲਦੀ, ਮੁਹਾਵਰਾ ਚੱਲਦਾ, ਉਹਦੇ ਵਿੱਚ ਚਾਰ ਗੱਲਾਂ ਗਿਣੀਆਂ ਜਾਂਦੀਆਂ ਨੇ। ਅੱਜ ਦੁਨੀਆ ਦੀ ਸਾਰੀ ਪੋਲਿਟਿਕਸ ਬਹੁਤ ਵੋਲਾਟਾਈਲ ਹੈ, ਅਨਸਰਟਨ ਹੈ, ਕੰਪਲੈਕਸ ਹੈ ਤੇ ਐਂਬੀਗੁਅਸ ਹੈ।
ਇੱਕ ਚੀਜ਼ ਵੀ ਹੋ ਜਾਏ ਤਾਂ ਅੰਦਾਜ਼ੇ ਲਾਣੇ ਵਰਤਮਾਨ ਦੇ ਜਾਂ ਭਵਿੱਖ ਦੇ ਔਖੇ ਹੋ ਜਾਂਦੇ ਨੇ। ਇੱਥੇ ਚਾਰ ਚੀਜ਼ਾਂ ਇਕੱਠੀਆਂ ਨੇ। ਸੋ ਇਹ ਇਸ ਚੀਜ਼ ਨੂੰ, ਸਾਰੇ ਕਾਸੇ ਨੂੰ ਸਮਝਣ ਸਮਝਾਉਣ 'ਚ ਹੋਰ ਜ਼ਿਆਦਾ ਕੰਪਲੈਕਸ ਕਰ ਦਿੰਦੀਆਂ ਨੇ। ਸੋ ਹੁਣ ਮੈਂ ਆਪਣੀ ਗੱਲ ਸ਼ੁਰੂ ਕਰਦਾ ਕਿ ਜਿਹੜੇ ਮੈਂ ਚਾਰ ਦਾਇਰੇ ਗਿਣੇ ਨੇ, ਤੇ ਇੱਕ ਦੁਨੀਆ ਦੇ ਸਾਰੇ ਇੱਕ ਚਲਣ ਹੈ ਜਿਹਦੇ ਪ੍ਰਭਾਵ ਪੰਜਾਬ ਤੇ ਨੇ, ਇੱਕ ਇੰਡੀਅਨ ਸਟੇਟ ਕਰਕੇ, ਇੱਕ ਪੰਜਾਬ ਕਰਕੇ ਤੇ ਇੱਕ ਪੰਥ ਕਰਕੇ। ਤੇ ਇਹਨਾਂ ਸਾਰਿਆਂ 'ਚ ਆਪਸੀ ਇੱਕ ਕੋਰਿਲੇਸ਼ਨ ਹੈ। ਇਹ ਇੱਕ ਇੰਟਰਡਿਪੈਂਡੈਂਸ ਦਾ ਦੌਰ ਹੈ ਔਰ ਮਸਲੇ ਟਰਾਂਸਨੈਸ਼ਨਲ ਨੇ। ਸੋ ਜੇ ਆਪਾਂ ਦੁਨੀਆ ਦੇ ਦਾਇਰਿਆਂ ਦੀ ਗੱਲ ਕਰਨੀ ਤੇ ਮੇਰੇ ਖਿਆਲ ਦੇ ਵਿੱਚ ਜਿਹੜਾ 300-400 ਸਾਲ ਤੋਂ ਦੌਰ ਚੱਲ ਰਿਹਾ, ਵੈਸਟ ਤੋਂ ਸ਼ੁਰੂ ਹੋਇਆ ਸੀਗਾ, ਉਹਦੇ ਕਰਕੇ ਜਿਹੜੀ ਇੰਡਸਟਰੀਲਾਈਜੇਸ਼ਨ ਹੋਈ, ਅਰਬਨਾਈਜੇਸ਼ਨ ਹੋਈ, ਉਸ ਤੋਂ ਬਾਅਦ ਗਲੋਬਲਾਈਜੇਸ਼ਨ ਹੋਈ ਤੇ ਹੁਣ ਜੋ ਲੇਟੈਸਟ ਯੁੱਗ ਡਿਜੀਟਾਈਜੇਸ਼ਨ ਦਾ, ਉਹਦੇ ਰਲਵੇਂ ਅਸਰ ਕਰਕੇ ਪੰਜਾਬ ਦੇ ਉੱਤੇ ਜਾਂ ਸਾਰੀ ਦੁਨੀਆ ਦੇ ਉੱਤੇ ਜਿਹੜੇ ਅਸਰ ਨੇ, ਪੰਜਾਬ ਉਹਨਾਂ ਦਾ ਇੱਕ ਸਥਾਨ ਬਣ ਗਿਆ ਹੋਇਆ। ਇੱਕ ਕਲਾਈਮੇਟ ਚੇਂਜ ਦਾ ਹੀ ਮਸਲਾ ਹੈ, ਉਹਦੇ ਪੰਜਾਬ ਤੇ ਇਸ਼ੂ ਅਸਰ ਹੋਣੇ ਨੇ, ਪੰਜਾਬ ਦੀ ਖੇਤੀ ਤੇ ਹੀ ਹੋਣੇ ਨੇ। ਜਿਸ ਤਰ੍ਹਾਂ ਅੱਜ ਹੁਣ ਕਿੰਨੀ ਗਰਮੀ ਆ ਫਰਵਰੀ ਦੇ ਵਿੱਚ, ਤੇ ਉਹਦੇ ਚੱਲਦਿਆਂ ਇਹ ਅੰਦਾਜ਼ਾ ਲੱਗ ਰਿਹਾ ਕਿ ਕਣਕ ਦਾ ਝਾੜ ਘਟ ਜਾਣਾ। 2 ਸਾਲ ਪਹਿਲਾਂ ਵੀ ਘਟਿਆ ਸੀਗਾ, 1/3 ਘਟ ਗਿਆ ਸੀਗਾ। ਉਹਦੇ ਕਰਕੇ ਇਸ ਗਲੋਬਲਾਈਜੇਸ਼ਨ, ਆਪਣੀ ਕਲਾਈਮੇਟ ਚੇਂਜ ਕਰਕੇ ਪੰਜਾਬ ਦੇ ਪੋਲੀਟੀਕਲ ਇਸ਼ੂ ਬਣਨੇ ਚਾਹੀਦੇ ਸੀਗੇ। ਮੈਂ ਖਾਸ ਕਰ ਉਸ ਦਾਇਰੇ 'ਚ ਗੱਲ ਕਰਨੀ ਚਾਹੁੰਦਾ ਜਿਹੜੇ ਜੈਨੂਅਨ ਇਸ਼ੂ ਨੇ, ਜਿਹੜੇ ਵੋਕਲ ਨੇ ਜਾਂ ਵੱਡੇ ਪ੍ਰਚਾਰੇ ਗਏ ਨੇ ਇਸ਼ੂ, ਮੈਂ ਉਹਨਾਂ ਦੀ ਨਹੀਂ ਗੱਲ ਕਰਦਾ, ਜਿਹੜੇ ਹੋਣੇ ਚਾਹੀਦੇ ਨੇ ਜੈਨੂਅਨਲੀ। ਸੋ ਇਸੇ ਤਰ੍ਹਾਂ ਟੈਕਨੋਲੋਜੀ ਦਾ ਮਸਲਾ, ਜਿਸ ਤਰੀਕੇ ਦੇ ਨਾਲ ਤਕਨੀਕ ਸਾਰੀ ਦੁਨੀਆ ਨੂੰ ਪ੍ਰਭਾਵਿਤ ਕਰ ਰਹੀ ਆ, ਹੁਣ AI ਦੇ ਬਾਰੇ ਗੱਲ ਚੱਲ ਰਹੀ ਆ, ਤੇ ਇਸ ਤਕਨੀਕ ਦੇ ਚੱਲਦਿਆਂ ਜਿਸ ਤਰੀਕੇ ਦੇ ਨਾਲ 2000 ਸਨ ਤੋਂ ਬਾਅਦ ਵਾਲੇ ਜਿਹੜੀ ਪੀੜ੍ਹੀ ਆ, ਜਿਹਨੇ ਸਿੱਧਾ ਹੀ 3G 4G internet ਦੇਖਿਆ, ਉਹਦੀ ਮਾਨਸਿਕਤਾ, ਉਹਦੀ ਸ਼ਖਸੀਅਤ ਹੀ ਜਿਹੜੀ ਹੈਗੀ ਉਹ ਉਸ ਤਰ੍ਹਾਂ ਦੀ ਨਹੀਂ ਹੈ ਜਿਸ ਤਰ੍ਹਾਂ ਦੀ ਉਸ ਤੋਂ ਪਹਿਲਾਂ ਵਾਲੇ ਜਾਂ ਪੁਰਾਣੇ ਪੰਜਾਬ ਦੇ ਸੱਭਿਆਚਾਰ ਚੋਂ ਉੱਭਰੀ ਇੱਕ ਸ਼ਖਸੀਅਤ ਦੀ ਆਪਾਂ ਗੱਲ ਕਰਦੇ। ਉਹ ਆਪਣੇ ਲਈ ਇੱਕ ਬਹੁਤ ਅਹਿਮ ਮਸਲਾ ਹੈ ਕਿ ਇਸ ਤਕਨੀਕ ਨੇ ਸਾਡੀ ਮਾਨਸਿਕਤਾ ਨੂੰ, ਸਾਡੀ ਇੱਕ ਉਸ ਮਾਨਸਿਕਤਾ ਰਾਹੀਂ ਘੜੀ ਜਾ ਰਹੀ ਸ਼ਖਸੀਅਤ ਦੇ ਉੱਤੇ ਬੁਨਿਆਦੀ ਅਸਰ ਪਾ ਦਿੱਤੇ ਨੇ, ਜਿਹਦੇ ਕਰਕੇ ਫਿਰ ਆਹ ਬਾਕੀ ਸਾਰੇ ਜਿਹੜੇ ਜਿਨ੍ਹਾਂ ਨੂੰ ਆਪਾਂ ਮੁੱਦੇ ਗਿਣਦੇ ਆ, ਇਹ ਲੱਛਣ ਨੇ। ਇਹ ਜਿਹੜੇ ਸਾਰਾ ਇਹ ਗੈਂਗਸਟਰ ਦਾ ਫੀਨੋਮਨਾ, ਜੋ ਇਹ ਨਸ਼ਿਆਂ ਦਾ ਫੀਨੋਮਨਾ, ਈਵਨ ਜੋ ਪ੍ਰਵਾਸ ਦਾ ਫੀਨੋਮਨਾ, ਇਹ ਤਾਂ ਲੱਛਣ ਨੇ, ਮੁੱਦੇ ਥੋੜ੍ਹੀ ਨੇ। ਇਹਨਾਂ ਦਾ ਵਾਹ ਇਸ ਚੀਜ਼ ਦੇ ਨਾਲ ਹੈਗਾ। ਤੇ ਇੱਕ ਉਸ ਤੋਂ ਅਗਲਾ ਗੱਲ ਹੈਗੀ ਕਿ ਜਿਸ ਤਰ੍ਹਾਂ ਦੇ ਹੁਣ ਇੰਟਰਨੈਸ਼ਨਲ ਰਿਲੇਸ਼ਨਸ ਚੱਲ ਰਹੇ, ਪਹਿਲੀ ਵਾਰੀ ਹੋਇਆ ਕਿ ਪਿਛਲੇ ਬਹੁਤ ਸਮੇਂ ਦੇ ਵਿੱਚ ਏਸ਼ੀਅਨ ਪੋਲੀਟੀਕਲ ਪਾਵਰਸ ਤੇ ਵੈਸਟ ਦੀਆਂ ਪੋਲੀਟੀਕਲ ਪਾਵਰਸ ਦੇ ਵਿੱਚ ਜਿਹੜੀ ਕੋਲਡ ਵਾਰ ਚੱਲ ਰਹੀ, ਉਹ ਹੌਟ ਵਾਰ ਬਣ ਸਕਦੀ। ਉਹਦੇ ਵਿੱਚ ਪੰਜਾਬ ਇੱਕ ਅਖਾੜਾ ਬਣਨਾ ਤੇ ਪੰਜਾਬ ਦੇ ਲਈ ਇਹ ਬਹੁਤ ਮੁੱਦਾ ਵਿਚਾਰਨ ਦਾ ਹੋਣਾ ਚਾਹੀਦਾ। ਜੋ ਪੰਜਾਬ ਦੇ, ਇੰਡੀਆ ਦੇ ਵੀ ਈਵਨ ਜਿਹੜੇ ਸਟ੍ਰੈਟਜਿਕ ਮਾਹਰ ਨੇ, ਤੁਸੀਂ ਉਹਨਾਂ ਦੇ ਲੈਕਚਰ ਸੁਣੋ ਤੇ ਉੱਥੇ two front war, one front war ਦੀਆਂ ਗੱਲਾਂ 2-3 ਸਾਲ ਤੋਂ ਬਹੁਤ ਬੇਬਾਕੀ ਨਾਲ ਚੱਲ ਰਹੀਆਂ ਨੇ, ਜਦੋਂ ਤੋਂ ਗਾਲਵਾਨ ਵਾਲੀ ਘਟਨਾ ਹੋਈ। ਜੇ ਇਹ ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਪੰਜਾਬ ਦਾ ਜਿਸ ਪੱਧਰ ਦੇ ਉੱਤੇ ਘਾਣ ਬੱਚਾ ਪੀੜਿਆ ਜਾਣਾ, ਉਹ ਕਿਸੇ ਵੀ ਤਰ੍ਹਾਂ ਸਾਡੀ ਤਵੱਜੋ 'ਚ ਕਿਸੇ ਵੀ ਪੱਧਰ ਤੇ, ਈਵਨ ਯੂਨੀਵਰਸਿਟੀਆਂ 'ਚ ਵੀ ਪੋਲਿਟਿਕਸ ਦੀ ਡਿਸਕਸ਼ਨ ਦੇ ਪੱਧਰ ਤੇ ਹੈ ਨਹੀਂ, ਜਿਹਦਾ ਅਸਰ ਸਾਡੇ ਤੇ ਪੈਣਾ ਬਹੁਤ ਵੱਡਾ। ਸੋ ਇਸ ਤਰ੍ਹਾਂ ਹੋਰ ਵੀ ਕੁਝ ਅਹਿਮ ਮਸਲੇ ਹਨ ਜਿਹੜੇ ਓਰੀਜੀਨੇਟ ਪੰਜਾਬ ਤੋਂ ਨਹੀਂ ਹੁੰਦੇ, ਬਟ ਉਹਨਾਂ ਦਾ ਅਸਰ ਪੰਜਾਬ ਤੇ ਬਹੁਤ ਗਹਿਰਾ। ਇਸੇ ਤਰ੍ਹਾਂ ਇੰਡੀਅਨ ਸਟੇਟ ਦੇ ਵਿੱਚ ਵਿਚਰਦਿਆਂ ਜਿਹੜੀ ਪੰਜਾਬ ਨੂੰ ਦਿੱਕਤ ਹੈ, ਉਹਦਾ ਸਭ ਤੋਂ ਵੱਡਾ ਮਸਲਾ ਤਾਂ ਬਾਕੀ ਦੇਖੋ, ਜਿੱਦਾਂ ਹੁਣ ਕਿਸਾਨੀ ਦੇ ਮਸਲੇ ਦਾ ਹੈ ਜਾਂ ਇੰਡਸਟਰੀਲਾਈਜੇਸ਼ਨ ਦਾ ਹੋ ਜਾਂਦਾ, ਈਵਨ ਪੋਲਿਊਸ਼ਨ ਦਾ ਹੋ ਜਾਂਦਾ, ਜਿੰਨੇ ਵੀ ਸਾਰੇ ਮਸਲੇ ਨੇ, ਮੈਨੂੰ ਲੱਗਦਾ ਉਹਨਾਂ ਦੀ ਜੜ੍ਹ ਤਾਂ ਸਿਰਫ ਇਸ ਗੱਲ ਦੇ ਵਿੱਚ ਹੈ ਕਿ ਇੰਡੀਅਨ ਸਟੇਟ ਜਿੱਥੇ ਪਛਾਣ ਦਾ ਮਸਲਾ, ਉਹ ਨਾਗਰਿਕ ਦੀ ਇੰਡੀਵਿਜੂਅਲ ਪਛਾਣ ਨੂੰ ਤਾਂ ਮੰਨਦੀ ਆ ਉਹ, ਬਟ ਕਲੈਕਟਿਵਲੀ ਜਿਹੜੀਆਂ ਸਾਂਝੀਆਂ ਪਛਾਣਾਂ ਨੇ ਉਹਨਾਂ ਨੂੰ ਮੰਨ ਨਹੀਂ ਰਹੀ ਹੈ। ਉਹਨਾਂ ਨੇ ਕਨਸਟੀਟਿਊਸ਼ਨ ਬਣਾਉਣ ਵੇਲੇ ਹੀ ਨਹੀਂ ਮੰਨਿਆ। ਇਸ ਕਰਕੇ ਉਸ ਵੇਲੇ ਤੋਂ ਹੀ ਇਹ ਸਮੱਸਿਆਵਾਂ ਨੇ। ਜਿਹੜੀ ਗੱਲ ਆ ਪਹਿਲਾਂ ਚੱਲਦੀ ਸੀਗੀ, ਸੰਘਰਸ਼ਾਂ ਦਾ ਜ਼ਿਕਰ ਹੋਇਆ, ਉਹ ਪੰਜਾਬ 'ਚ ਕਦੇ ਥੰਮੇ ਨਹੀਂ ਹਨ। 25 ਸਾਲ ਜਾਂ 10 ਸਾਲ ਦੀ ਗੱਲ ਵੀ ਨਹੀਂ ਹੈ। ਉਹ ਇਹ ਹੈ ਕਿ ਕਿਹੜਾ ਬੰਦਾ ਕਿਸ ਪੱਖ ਤੋਂ ਦੇਖ ਰਿਹਾ। ਪੰਜਾਬ ਦੇ ਵਿੱਚ ਤਾਂ ਉਸ ਵੇਲੇ ਦੇ ਸਭ ਤੋਂ ਵੱਡਾ ਲੀਡਰ ਮਾਸਟਰ ਤਾਰਾ ਸਿੰਘ ਸੀਗੇ। ਉਹ ਕਨਸਟੀਟਿਊਸ਼ਨ ਜਦੋਂ ਫਰੇਮ ਹੋਇਆ, ਉਸੇ ਵਕਤ ਫੜ ਲਏ ਗਏ ਸੀਗੇ। ਉਹ ਸਟਰਗਲ ਦੀ ਨਿਸ਼ਾਨੀ ਹੈ। ਮਤਲਬ 50, 55, 57, ਲਗਾਤਾਰ ਕੋਈ ਐਸਾ ਸਮਾਂ ਨਹੀਂ ਲੰਘਿਆ ਹੈ ਜਦੋਂ ਪੰਜਾਬ ਦੇ ਲੋਕ ਸੰਗਰਾਮ ਤੋਂ ਬਾਹਰ ਗਏ ਹੋਣ। ਉਹ ਠੀਕ ਹੈ ਕਿ ਸੰਗਰਾਮ ਜਦੋਂ ਹਿਸਟਰੀ 'ਚ ਲਿਖੇ ਜਾਂਦੇ ਆ, ਉਹ ਕੋਈ ਇਤਿਹਾਸਕ ਘਟਨਾਵਾਂ ਹੁੰਦੀਆਂ ਨੇ, ਕਿਉਂਕਿ ਇਤਿਹਾਸ ਦੇ ਪੈਰ ਤਾਂ ਘਟਨਾਵਾਂ ਨੇ, ਤੇ ਉਹ ਘਟਨਾਵਾਂ ਸਾਡੀ ਸਮ੍ਰਿਤੀ 'ਚ ਰਹਿ ਜਾਂਦੀਆਂ ਨੇ। ਉਹ ਇਸੇ ਕਰਕੇ ਆ ਕਿ ਜਿਹੜੀ ਸਾਡੀ ਇੱਕ ਸਾਂਝੀ ਪਛਾਣ ਹੈ, ਉਹਨੂੰ ਇੰਡੀਆ ਨੇ ਮਾਨਤਾ ਨਹੀਂ ਦਿੱਤੀ ਹੈ। ਉਹਦੇ ਵਿੱਚੋਂ ਹੀ ਫਿਰ ਸਾਰੀਆਂ ਇਹ ਸਮੱਸਿਆਵਾਂ ਡਿਵੈਲਪ ਹੁੰਦੀਆਂ ਨੇ। ਤਾਂ ਇੰਡੀਅਨ ਸਟੇਟ ਦੇ ਨਾਲ ਇਹ ਸਭ ਤੋਂ ਵੱਡੀ ਦਿੱਕਤ ਹੈ।